ਗਾਜੀ ਬਾਬਾ ਜਿਹੜਾ ਲੰਗਰ ਲੈ ਕੇ ਲਾਂਗਰੀ ਬਣ ਕੇ ਗੁਰੂ ਕੇ ਖਾਲਸੇ ਦੇ ਕੋਲ ਪਹੁੰਚਿਆ, ਉਹਨੇ ਦਾਲੇ ਦਾ ਬਾਲਟਾ ਤੇ ਪ੍ਰਸ਼ਾਦੇ ਦਾ ਟੋਕਰਾ ਸਿੰਘਾਂ ਦੇ ਸਾਹਮਣੇ ਰੱਖ ਦਿੱਤਾ। ਦੂਰ ਖੜ ਕੇ ਅੱਖਾਂ ਵਿੱਚੋਂ ਨੀਰ ਸੁੱਟ ਕੇ ਚਿੱਤ ਉਦਾਸ ਕਰਕੇ ਨੀਵੀਂ ਪਾ ਕੇ ਖਲੋਤਾ ਹੈ। ਸਰਦਾਰ ਸੋਭਾ ਸਿੰਘ, ਲਹਿਣਾ ਸਿੰਘ, ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ, ਇਹ ਚੋਣਵੇਂ ਜਰਨੈਲ ਬਾਬਾ ਜੀ ਦੇ ਕੋਲ ਆ ਜਾਂਦੇ ਨੇ। ਬਜ਼ੁਰਗਾ, ਕੀ ਗੱਲ, ਚਿੱਤ ਉਦਾਸ ਕਿਉਂ ਹੈ? ਤੇਰੀ ਪਹਿਲਾਂ ਚਾਲੀ ਪਹਿਲਾਂ ਵਾਲੀ ਅੱਜ ਬੋਲ ਚਾਲ ਨਹੀਂ। ਜਦੋਂ ਤੂੰ ਪਹਿਲਾਂ ਮਿਲਦਾ ਸੀ ਬੜੀ ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਛੱਡ ਕੇ ਗੁਰੂ ਨੂੰ ਫਤਿਹ ਬੁਲਾ ਕੇ ਫਿਰ ਤੂੰ ਪ੍ਰਸ਼ਾਦਾ ਪਾਣੀ ਅੱਗੇ ਰੱਖ ਕੇ ਤੇ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਕਰਦਾ ਸੀ। ਅੱਜ ਕੀ ਗੱਲ ਬਣੀ? ਹੁਣ ਜਿਹੜੇ ਗੁਰੂ ਕੇ ਖਾਲਸੇ ਜਿਨ੍ਹਾਂ ਨੇ ਬੜਾ ਵੱਡਾ ਕੜਾਕਾ ਕੱਟਿਆ, ਬੜੇ ਲੰਮੇ ਸਮੇਂ ਤੋਂ ਪ੍ਰਸ਼ਾਦਾ ਨਹੀਂ ਛਕਿਆ, ਉਹਨਾਂ ਦੇ ਸਾਹਮਣੇ ਲੰਗਰ ਬਣਿਆ ਤਿਆਰ ਪਿਆ। ਕਿਉਂਕਿ ਜਿਹੜਾ ਲੰਗਰ ਹੈ ਗੁਰੂ ਕਾ ਲੰਗਰ, ਅਸੀਂ ਗੁਰੂ ਘਰਾਂ ਵਿੱਚ ਆਉਂਦੇ ਹਾਂ, ਬੇਸ਼ੱਕ ਇਹਦੀ ਬੜੀ ਵੱਡੀ ਪ੍ਰਥਾ ਹੈ ਲੰਗਰ ਦੀ। ਧੰਨ ਗੁਰੂ ਗੁਰੂ ਅਮਰਦਾਸ ਮਹਾਰਾਜ ਪਹਿਲਾਂ ਪੰਗਤ ਪਾਛੈ ਸੰਗਤ ਦਾ ਉਪਦੇਸ਼ ਦਿੰਦੇ ਨੇ। ਲੋੜ ਮੁਤਾਬਕ ਜਿਹੜਾ ਲੰਗਰ ਹੈ ਇਹ ਲੋੜਵੰਦ ਲਈ ਹੈ, ਨਾ ਕਿ ਰੱਜੇ ਲਈ। ਜਿਹੜਾ ਮਨੁੱਖ ਪਹਿਲਾਂ ਰੱਜਿਆ ਹੋਇਆ ਹੈ, ਬੜਾ ਕੁਝ ਹੈ ਘਰ ਦੇ ਅੰਦਰ, ਜੇ ਉਹ ਵੀ ਲੰਗਰ ਤੇ ਆਸ ਰੱਖਦਾ ਹੈ, ਘਰ ਵਿੱਚ ਤਿਆਰ ਨਹੀਂ ਹੁੰਦਾ, ਫਿਰ ਲੰਗਰ ਥੋੜ੍ਹਾ ਰਹਿ ਗਿਆ, ਉਹ ਤਾਂ ਸਾਡੀ ਜੀਭ ਦਾ ਸਵਾਦ ਹੈ। ਲੋੜ ਹੈ, ਸਾਡੇ ਬੱਚੇ ਇੱਥੇ ਪੜ੍ਹਨ ਆਉਂਦੇ ਨੇ, ਜਾਂ ਜਿਹੜਾ ਬਿਲਕੁਲ ਮਜਬੂਰ ਹੈ, ਕੰਮ ਧੰਦੇ ਵਿੱਚ ਐਸਾ ਰੁਝੇਵਾਂ ਹੈ ਕਿ ਘਰੇ ਤਿਆਰ ਨਹੀਂ ਕਰ ਸਕਦੇ, ਉਹ ਲੰਗਰ ਛਕ ਲਵੇ, ਛਕਣਾ ਚਾਹੀਦਾ ਹੈ। ਇੱਥੋਂ ਤੱਕ ਵੀ ਸਿਰੜੀ ਬੱਚੇ ਦੇਖਦੇ ਹਾਂ ਜਿਨ੍ਹਾਂ ਦੇ ਅੰਦਰ ਸ਼ਰਧਾ ਹੈ ਲੰਗਰ ਪ੍ਰਤੀ, ਲੰਗਰ ਵੀ ਛਕਣਗੇ, ਨਾਲ ਲੰਗਰ ਦਾ ਸਮਾਨ ਆਟਾ ਦਾਲਾਂ ਤਿਆਰ ਨਹੀਂ ਕਰ ਸਕਦੇ, ਪਰ ਸਤਿਗੁਰਾਂ ਦੇ ਦਰ ਤੇ ਲਿਆ ਕੇ ਮੱਥਾ ਟੇਕਦੇ ਨੇ, ਨਮਸਕਾਰ ਕਰਦੇ ਨੇ ਵੀ ਘਰੇ ਨਹੀਂ ਤਿਆਰ ਕਰ ਸਕਦੇ, ਇੱਥੋਂ ਤਿਆਰ ਹੋਇਆ ਮਿਲ ਜਾਂਦਾ, ਛਕ ਲੈਂਦੇ ਨੇ। ਲੰਗਰ ਦੀ ਜਿਹੜੀ ਪ੍ਰਥਾ ਐਸੀ ਹੈ, ਮਨੁੱਖ ਨੂੰ ਜਿਉਣ ਵਾਸਤੇ ਖਾਣਾ ਚਾਹੀਦਾ ਹੈ, ਜਿਹਦੇ ਜਿਹਦੇ ਨਾਲ ਮਨੁੱਖ ਜਿਉਂਦਾ ਰਹੇ। ਇਹ ਨਹੀਂ ਕਿ ਵੀ ਖਾਣ ਵਾਸਤੇ ਜਿਉਣਾ ਹੈ। ਜਿਉਣ ਵਾਸਤੇ ਤਾਂ ਖਾਣਾ ਚਾਹੀਦਾ ਹੈ, ਪੇਟ ਨੂੰ ਭੁੱਖ ਲੱਗਦੀ ਹੈ। ਜੇ ਮਨੁੱਖ ਜਿਉਂਦਾ ਹੀ ਖਾਣ ਵਾਸਤੇ, ਆਹ ਵੀ ਚੀਜ਼ ਮਿਲ ਗਈ, ਇਹ ਵੀ ਛਕ ਲਈ, ਆਹ ਵੀ ਵਸਤੂ ਮਿਲ ਗਈ, ਇਹ ਵੀ ਛਕ ਲਈ, ਉਹ ਫਿਰ ਜ਼ਿੰਦਗੀ ਥੋੜ੍ਹੋ ਹੈ। ਸਤਿਗੁਰੂ ਜੀ ਤਾਂ ਇੱਥੋਂ ਤੱਕ ਆਖਦੇ ਨੇ ਕਿ ਖਾਏ ਖਾਏ ਕਰੈ ਬਦਫੈਲੀ। ਮਨੁੱਖ ਖਾ ਖਾ ਕੇ ਬਦਫੈਲੀਆਂ ਕਰਦਾ ਹੈ। ਜਿਤ ਖਾਏ ਵਧਾਇਆ ਪੇਟ, ਇਹ ਵੀ ਬਾਣੀ ਦਾ ਵਾਕ ਹੈ। ਖਾਣਾ ਇੰਨਾ ਆਪਣੇ ਸਰੀਰ ਦੀ ਸੁੱਧ ਬੁੱਧ ਨਾ ਰਹਿਣੀ। ਪਰ ਵੇਖੋ ਗੁਰੂ ਕੇ ਖਾਲਸੇ ਦਾ ਸਿਰੜ ਦੇਖੋ, ਭੁੱਖੇ ਨੇ ਕਈ ਦਿਨਾਂ ਦੇ, ਫਿਰ ਵੀ ਪ੍ਰਸ਼ਾਦੇ ਨੂੰ ਤਰਜੀਹ ਨਹੀਂ ਦਿੱਤੀ। ਤਰਜੀਹ ਦਿੱਤੀ ਹੈ ਬਾਬੇ ਨੂੰ ਦੁੱਖ ਕੀ ਹੈ ਜਿਹੜਾ ਪ੍ਰਸ਼ਾਦਾ ਪਾਣੀ ਲੈ ਕੇ ਆਇਆ ਹੈ। ਇੱਕ ਪਾਸੇ ਅਸੀਂ ਆਪਣੀ ਕੌਮ ਦੇ ਧੰਨ ਭਾਗ ਸਮਝਦੇ ਹਾਂ, ਸਾਡੀ ਕੌਮ ਭੁੱਖਿਆਂ ਨੂੰ ਰਜਾਉਂਦੀ ਹੈ। ਜਿੱਥੇ ਕਿਤੇ ਕੋਈ ਆਫਤ ਆ ਜਾਵੇ, ਗੁਰੂ ਕਾ ਖਾਲਸਾ ਉੱਥੇ ਪਹਿਲਾਂ ਹਾਜ਼ਰ ਹੋ ਜਾਂਦਾ ਹੈ ਸੇਵਾ ਵਾਸਤੇ। ਪਰ ਅੱਜ ਜਿਹੜੀ ਮੇਰੀ ਕੌਮ ਦਾ ਭਵਿੱਖ ਹੈ, ਇਹਦੇ ਤੇ ਚਿੰਤਾ ਕਰਨੀ ਵੀ ਬਣਦੀ ਹੈ। ਸਾਡੀ ਕੌਮ ਲੰਗਰਾਂ ਜੋਗੀ ਰਹਿ ਗਈ ਹੈ। ਅਸੀਂ ਲੰਗਰ ਤੋਂ ਬਾਹਰ ਨਿਕਲ ਹੀ ਨਹੀਂ ਸਕਦੇ। ਵੱਡੇ ਵੱਡੇ ਸਮਾਗਮ ਹੋਣ ਤਦ ਵੀ ਬੜੇ ਵੱਡੇ ਵੱਡੇ ਇੰਤਜ਼ਾਮ ਹੁੰਦੇ ਨੇ ਲੰਗਰਾਂ ਦੇ। ਫਿਰ ਲੰਗਰਾਂ ਵਿੱਚ ਜੋ ਕੁਝ ਵਰਤਦਾ ਹੈ ਉਹ ਵੱਡਿਆਂ ਵੱਡਿਆਂ ਹੋਟਲਾਂ ਨੂੰ ਮਾਤ ਪਾਉਂਦਾ ਹੈ। ਹਾਲਾਂਕਿ ਗੁਰਸਿੱਖ ਨੇ ਆਉਣਾ ਤਾਂ ਨਾਮ, ਰੱਬ ਦਾ ਨਾਮ ਲੈਣ ਲਈ, ਗੁਰੂ ਘਰੋਂ ਗੁਰਬਾਣੀ ਦੀ ਸੇਧ ਲਈ ਆਉਣਾ ਹੈ। ਭੋਜਨ ਖਾਣ ਲਈ ਤਾਂ ਤੁਹਾਡੇ ਕੋਲੇ ਘਰ ਹੈ। ਜਿਹੜੀ ਕੌਮ ਕੁਰਬਾਨੀਆਂ ਕਰਨ ਵਾਲੀ ਸੀ, ਅੱਜ ਉਹ ਲੰਗਰਾਂ ਵਿੱਚ ਉਲਝ ਕੇ ਰਹਿ ਗਈ। ਮੈਨੂੰ ਮੁਆਫ ਕਰਨਾ, ਅਸੀਂ ਲੰਗਰਾਂ ਦੇ ਵਿਰੋਧੀ ਨਹੀਂ ਤੇ ਨਾ ਹੀ ਕਦੇ ਗੁਰੂ ਕਾ ਖਾਲਸਾ ਲੰਗਰ ਦਾ ਵਿਰੋਧੀ ਹੋਵੇਗਾ। ਜਿੱਥੇ ਲੋੜ ਤੋਂ ਵੱਧ ਪਦਾਰਥ ਬਣਦੇ ਨੇ, ਕਿਤੇ ਪੀਜ਼ਿਆਂ ਦੇ ਲੰਗਰ ਲੱਗਦੇ ਨੇ, ਕਿਤੇ ਕੁਲਚੇ ਛੋਲਿਆਂ ਦੇ ਲੰਗਰ ਲੱਗਦੇ ਨੇ, ਲੱਗ ਜਾਣੇ ਚਾਹੀਦੇ ਨੇ ਜਿੱਥੇ ਲੋੜ ਹੈ। ਕਿਤੇ ਗੋਲ ਗੱਪੇ ਵਰਤਦੇ ਨੇ, ਕਿਤੇ ਕੁਝ ਵਰਤਦਾ ਹੈ। ਲਾਉਣ ਵਾਲੇ ਲੰਗਰ ਹੋਰ ਬੜੇ ਨੇ ਪ੍ਰਸ਼ਾਦੇ ਪਾਣੀ ਦੇ ਲੰਗਰ ਤੋਂ ਬਿਨਾਂ। ਸਾਡੀ ਕੌਮ ਪੜ੍ਹ ਲਿਖ ਕੇ ਅੱਗੇ ਵਧੇ, ਕਿਤੇ ਕਿਤਾਬਾਂ ਦਾ ਲੰਗਰ ਲੱਗੇ। ਵਧੀਆ ਵਧੀਆ ਕਿਤਾਬਾਂ ਸਿੱਖ ਕੌਮ ਦੀ ਝੋਲੀ ਵਿੱਚ ਪਾਉਣ ਵਾਲੇ ਵਿਦਵਾਨ, ਉਹਨਾਂ ਦੀਆਂ ਕਿਤਾਬਾਂ ਅਲਮਾਰੀਆਂ ਵਿੱਚ ਪਈਆਂ ਰਹਿ ਜਾਂਦੀਆਂ ਨੇ ਤੇ ਸਾਡੀ ਕੌਮ ਪੜ੍ਹਦੀ ਨਹੀਂ।
ਪ੍ਰਸ਼ਾਦੇ ਪਾਣੀ ਦੇ ਲੰਗਰ ਵਿੱਚ ਉਲਝੀ ਹੈ। ਕਿਤੇ ਕੋਈ ਬਿਮਾਰ ਹੈ, ਕਿਤੇ ਦਵਾਈਆਂ ਦਾ ਲੰਗਰ ਲੱਗ ਜਾਵੇ, ਕੋਈ ਬਿਮਾਰੀ ਖੁਣੋਂ ਨਾ ਮਰੇ। ਕਿਸੇ ਦੇ ਸਿਰ ਤੇ ਚੁੰਨੀ ਨਹੀਂ, ਕਿਸੇ ਦੇ ਸਿਰ ਤੇ ਦਸਤਾਰ ਨਹੀਂ, ਚੁੰਨੀਆਂ ਦਾ ਲੰਗਰ ਲੱਗ ਜੇ, ਦਸਤਾਰਾਂ ਦਾ ਲੰਗਰ ਲੱਗ ਜਾਵੇ। ਇਹ ਥੋੜ੍ਹੋ ਹੈ ਵੀ ਅਸੀਂ ਖਾਣ ਵਾਸਤੇ ਹੀ ਜਿਉਣਾ ਹੈ। ਦੇਖੋ, ਗੁਰੂ ਕੇ ਖਾਲਸੇ ਦੇ ਅੱਗੇ ਦਾਲ ਪ੍ਰਸ਼ਾਦਾ ਪਿਆ ਹੈ। ਹੁਣ ਬਾਬੇ ਦੇ ਮੁੱਖ ਵੱਲ ਤੱਕ ਰਹੇ ਨੇ, ਬਾਬਾ ਤੂੰ ਦੱਸ ਤੈਨੂੰ ਤਕਲੀਫ ਕੀ ਹੈ? ਤੇ ਬਾਬਾ ਕਹਿੰਦਾ ਮੇਰਾ ਇੱਕ ਪਰਨ ਹੈ, ਦੱਸ ਦੇਵਾਂਗਾ, ਪਰ ਉਹਦੇ ਤੇ ਅਮਲ ਪ੍ਰਸ਼ਾਦਾ ਛਕਣ ਤੋਂ ਬਾਅਦ ਵਿੱਚ ਕਰਨਾ ਹੈ।